ਉਹ ਅਸੀਂ ਚਾਰ ਵਿਅਕਤੀਆਂ ਨੂੰ 40 ਕਿਲੋ heroin ਦੇ ਨਾਲ ਤੇ ਇਹਨਾਂ ਦਾ ਇੱਕ ਆਕਾ ਹੈ ਜੋ ਇਹਨਾਂ ਕੋਈ ਸਾਰਾ ਕੰਮ ਕਰਵਾ ਰਿਹਾ ਹੈ। ਇਹ BMW ਗੱਡੀ ਇਹਨਾਂ ਘੁਮਲੀ ਹੈ ਤੇ ਇੱਕ Corolla Toyota ਦੀ ਗੱਡੀ ਹੈ ਜੀ। ਤਕਰੀਬ ਸਾਰੇ 24-25 ਸਾਲ ਦੀ ਉਮਰ ਦੇ ਹੈਗੇ ਨੇ ਜੀ। ਇਹ ਮਾਨਜੋਗ ਡੀਜੀਪੀ ਪੰਜਾਬ ਤੇ ਮਾਨਜੋਗ ਸੀਐਮ ਜੋ ਨਸ਼ਾ ਰੁਕਿਓ ਉਹਦੇ ਚਲਾਇਆ ਹੋਇਆ ਹੈ। ਸੀਆਈ ਕਾਊਂਟਰ ਇਨਟੈਲੀਜੈਂਸ ਸੰਮਸਰ ਦੀ ਟੀਮ ਨੂੰ ਉਸ ਵਕਤ ਵੱਡੀ ਸਫਲਤਾ ਮਿਲੀ ਜਦੋਂ ਅਸੀਂ ਚਾਰ ਵਿਅਕਤੀਆਂ ਨੂੰ 40 ਕਿਲੋ heroin ਦੇ ਨਾਲ ਗਿਫਟਾਰ ਕੀਤਾ ਇਹਨਾਂ ਵਿੱਚੋਂ ਅਜੇ ਸੂਰਜ ਤੇ ਨਰਿੰਦਰ ਅਤੇ ਜੈਕਬ ਇਹ ਸਾਰੇ ਕੋਟ ਇਸੇ ਖਾਂ ਦੇ ਮੋਗੇ ਦੇ ਰਹਿਣ ਵਾਲੇ ਨੇ ਤੇ ਇਹਨਾਂ ਦਾ ਇੱਕ ਆਕਾ ਆ ਜੋ ਇਹਨਾਂ ਕੋਈ ਸਾਰਾ ਕੰਮ ਕਰਵਾ ਰਿਹਾ ਹੈ ਸਰ ਉਹ ਕੌਣ ਹੈਗਾ ਕਿੱਥੋਂ ਦਾ ਅਸੀਂ ਉਹਨਾਂ ਦਾ ਅਜੇ ਨਾਮ ਡਿਸਕਲੋਜ਼ ਨਹੀਂ ਕਰ ਸਕਦੇ ਸੋ ਸਾਡੀ ਇਨਵੈਸਟੀਗੇਸ਼ਨ ਚੱਲਦੀ ਪਈ ਹੈ ਤੇ ਜੋ ਵੀ ਅੱਗੇ ਸਾਹਮਣੇ ਆਵੇਗਾ ਉਸ ਨੇ ਉਹਸਾ ਦੇ ਬਰਾਮਤ ਬਰਾਮਤ ਕੀ ਕੀ ਹੋਇਆ ਕਿਹੜੀ ਗੱਡੀ ਤੇ ਸੀ ਇਹ ਤਾਂ ਇਹ BMW ਗੱਡੀ ਇਹਨਾਂ ਹੁੰ ਲੀਏ ਤੇ ਇੱਕ ਕੋਰੋਲਾ ਟੋਇਟਾ ਦੀ ਗੱਡੀ ਆ ਜੀ ਦੋ ਗੱਡੀਆਂ ਬਰਾਮਦ ਦੋ ਗੱਡੀਆਂ ਮਿਲ ਗਿਆ ਜੀ ਕਿੰਨੀ ਉਮਰ ਹੈ ਜੀ ਇਹ ਉਮਰ ਕਿੰਨੀ ਹੈ ਇਹ ਕਰੀਬ ਸਾਰੇ 24 25 ਸਾਲ ਦੀ ਉਮਰ ਦੇ ਹੈਗੇ ਨੇ ਜੀ ਰਿਕਵਰੀ ਹੋ ਗਈ ਕੀ ਹਲੇ ਹੋਰ ਵੀ ਹੋਣ ਦੀ ਅਜੇ ਪ੍ਰੋਸੈਸ ਚੱਲਦਾ ਪਿਆ ਜੀ ਹੋ ਸਕਦਾ ਮੇਬੀ ਜਲਦ ਕੋਈ ਹੋਰ ਰਿਕਵਰੀ ਹੋ ਜਾਏ ਕਿੰਨਾ ਰਿਮਾਂਡ ਮਿਲਿਆ ਇਹਦਾ ਰਿਮਾਂਡ ਕਿੰਨਾ ਦੋ ਦਿਨ ਦਾ ਰਿਮਾਂਡ ਮਿਲਿਆ ਜੀ ਇਹ ਵੀ ਵੱਡੀ ਖੇਤ ਕਿਸ ਤਰ੍ਹਾਂ ਕਵਰ ਤੇ ਸਰ ਤੁਹਾਨੂੰ ਪਤਾ ਹੀ ਹੈ ਬਾਰਡਰ ਬੈਲਟ ਹੈ ਜੀ ਤੇ ਇਹ ਡਰੋਨ ਤੋਂ ਜਿਸ ਤਰ੍ਹਾਂ ਸਮਗਲਿੰਗ ਹੁੰਦੀ ਪਈ ਐ ਇਸ ਰੋਗ ਦੇ ਇਹਦਾ ਲੋਕੇਸ਼ਨ ਦੇ ਉੱਤੇ ਰੱਖ ਦਿੰਦੇ ਆ ਤੇ ਅੱਗੋਂ ਇਹ ਮਤਲਬ ਲੈ ਕੇ ਜਾਂਦੇ ਨੇ ਇਹਨਾਂ ਦੀ ਮੋਬਾਈਲ ਤੋਂ ਕੋਈ ਡਿਟੇਲ ਪਾਕਿਸਤਾਨ ਤੱਕ ਹਾਂਜੀ ਇਹਨਾਂ ਦੇ ਫੋਨ ਅਸੀਂ ਸੀਲ ਕਰ ਦਿੱਤੇ ਆ ਜੋ ਵੀ ਕੰਪੀਟਿਟਰ ਅਥਾਰਟੀ ਹੋਏਗੀ ਉਹਨਾਂ ਨੂੰ ਭੇਜਾਂਗੇ ਜੀ ਸਰ ਪਹਿਲਾਂ ਵੀ ਚੈਨਲ ਬੀਤ ਵਗੈਰਾ ਹਾਂਜੀ ਇਹ ਸਰ ਇਨਵੈਸਟੀਗੇਸ਼ਨ ਚੱਲਦੀ ਪਈ ਐ ਪਹਿਲਾਂ ਵੀ ਇਹ ਲੈ ਕੇ ਗਏ ਨੇ ਜੀ ਸਰ ਇੱਕ ਚੈਨਲ ਸਰ ਇਕੱਠੇ ਕਿਸ ਤਰ੍ਹਾਂ ਯਾਰੀ ਦੋਸਤੀ ਚ ਵਿੱਚ ਇਹ ਸਾਰੇ ਇੱਕੋ ਹੀ ਜਗ੍ਹਾ ਤੇ ਰਹਿਣ ਵਾਲੇ ਨੇ ਸਾਰੀ ਕੋੜੀ ਸੇਖਾਂ ਦੇ ਬੀਆਈਐਸ ਬਾਬਾ ਜੀ ਸingh ਕਾਲਜ ਹੈਗਾ ਤੇ ਉੱਥੋਂ ਦੇ ਰਹਿਣ ਵਾਲੇ ਪੜੇ ਲਿਖੇ ਨੇ ਕਿ ਹਾਂ ਸਰ ਇਹਦੇ ਵਿੱਚੋਂ ਸਾਰੇ ਪੜੇ ਲਿਖਿਆ ਜੀ ਸਰ ਹੋਰ ਇਹਨਾਂ ਦੇ ਨਾਲ ਇਨਵੋਲਵ ਜਿਹੜੇ ਇਨਵੋਲਵਮੈਂਟ ਹੈਗੀ ਆ ਜੀ ਹੋਰ ਲੋਕਾਂ ਦੀ ਵੀ ਹੈਗੀ ਵੱਡੇ ਮਗਰਮਾ ਸਾਹਮਣੇ ਆਣਗੇ ਜੀ ਵਿੱਚ ਹੋਰ ਵੀ ਕਿਸਾਨੀਆਂ ਹੋਣ ਬਿਲਕੁਲ ਬਿਲਕੁਲ ਜੀ ਡੈਫੀਨੇਟਲੀ ਹੋਰ ਆਪਣਾ ਬੰਦੇ ਰਸ ਹੋਣਗੇ ਜੀ ਰਿਕਵਰੀ ਦੇ ਵੀ ਚਾਂਸ ਹੈ ਹਾਂ ਰਿਕਵਰੀ ਜ਼ਰੂਰ ਹੋਏਗੀ ਜੀ ਜ਼ਰੂਰ ਕੋਸ਼ਿਸ਼ ਚੱਲਦੀ ਪਈ ਹੈ ਬਿਲਕੁਲ ਇਹਨਾਂ ਕੋ ਮਿਲਿਆ ਕੋਈ ਨਹੀਂ ਫਿਲਹਾਲ ਨਹੀਂ ਅਜੇ ਇਨਵੈਸਟੀਗੇਸ਼ਨ ਚੱਲਦੀ ਪਈ ਹੈ ਫਰਦਰ ਆਪਣਾ ਇਨਵੈਸਟੀਗੇਸ਼ਨ ਵਿੱਚ ਜੋ ਵੀ ਆਏਗਾ ਉਹ ਤੁਹਾਨੂੰ ਦੱਸਿਆ ਜਾਵੇਗਾ ਨਾਲ ਸੀਨੀਅਰ ਅਫਸਰ ਤੁਹਾਨੂੰ ਚਲਾਇਆ ਜਾਵੇਗਾ ਤੇ ਦੋ ਫਲਾਲ ਡਰਗ ਮੰਨੀ ਨਹੀਂ ਜੀ ਤੇ ਜਿਹੜੀਆਂ ਗੱਡੀਆਂ ਵਾਂ ਗੱਡੀਆਂ ਚਕੁੰਨ ਉਥੋਂ ਦਾ ਨੰਬਰ ਕਿੰਬਰ ਸਰਦਾ ਜਾਂ ਇਹਨਾਂ ਦਾ ਦੀ ਆਪਣੀਆਂ ਕਿਥੋਂ ਲੈ ਕੇ ਆਏ ਨੇ ਨਹੀਂ ਫਲਾਲ ਇਹਨਾਂ ਦੀਆਂ ਆਪਣੀਆਂ ਹੀ ਆ ਅਜੇ ਜੋ ਵੀ ਇਹਨਾਂ ਨੂੰ ਜਾਂ ਕਿਸੇ ਨੇ ਪ੍ਰੋਵਾਈਡ ਕਰਵਾਈਆਂ ਆ ਜਾਂ ਜਿੱਦਾਂ ਵੀ ਆ ਫਲਾਲ ਤੇ ਇਹਨਾਂ ਦੇ ਕੋਲ ਮਿਲੀਆਂ ਆ ਇਨਵੈਸਟੀਗੇਸ਼ਨ ਚੱਲਦੀ ਪਈ ਆ ਜਿਸ ਤਰ੍ਹਾਂ ਵੀ ਕੋਈ ਸਾਹਮਣੇ ਆਵੇਗਾ ਤੁਹਾਨੂੰ ਦੱਸਿਆ ਜਾਵੇਗਾ ਜਿਹੜਾ ਇਹਨਾਂ ਦਾ ਆਕਾ ਹੈ ਉਹ ਪੰਜਾਬ ਦਾ ਹੀ ਆ ਹਾਂ ਜੀ ਪੰਜਾਬ ਦਾ ਰਹਿਣ ਵਾਲਾ ਜੀ ਜੀ ਪੰਜਾਬ ਦਾ ਰਹਿਣ ਵਾਲਾ ਤੇ ਮਾਨਯੋਗ ਡੀਜੀਪੀ ਪੰਜਾਬ ਤੇ ਮਾਨਯੋਗ ਸੀਐਮ ਜੋ ਨਸ਼ਾ ਉਹ ਜੋ ਉਹ ਚਲਾਇਆ ਹੋਇਆ ਹੈ ਸੀਆਈ ਕਾਉਂਟਰ ਇੰਟੈਲੀਜੈਂਸ ਸਮਰਸਦ ਦੀ ਟੀਮ ਨੂੰ ਉਸ ਵਕਤ ਵੱਡੀ ਸਫਲਤਾ ਮਿਲੀ ਜਦੋਂ ਅਸੀਂ ਚਾਰ ਵਿਅਕਤੀਆਂ ਨੂੰ 40 ਕਿਲੋ ਹੈਰੋਂ ਦੇ ਨਾਲ ਗ੍ਰਿਫਤਾਰ ਕੀਤਾ ਇਹਨਾਂ ਵਿੱਚੋਂ ਅਜੇ ਸੂਰਜ ਤੇ ਨਰਿੰਦਰ ਅਤੇ ਜੈਕਬ ਇਹ ਸਾਰੇ